ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਇੱਕ ਵਾਰ ਫੇਰ ਪਠਾਨਕੋਟ ਤੋਂ ਇੱਕ ਵੱਡੀ ਹਲਚਲ ਸਾਹਮਣੇ ਆਈ ਹੈ। ਦੱਸ ਦਈਏ ਕਿ ਸਵੇਰੇ 11 ਵਜੇ ਦੇ ਕਰੀਬ ਬਮਿਆਲ ਬਲਾਕ ਦੇ ਅਧੀਨ ਜੋ ਪਿੰਡ ਛੋੜੀਆਂ ਆ, ਉੱਥੇ ਅੱਜ ਇੱਕ ਮਹਿਲਾ ਦੇ ਵੱਲੋਂ ਤਿੰਨ ਸ਼ੱਕੀ ਵਿਅਕਤੀਆਂ ਦੇ ਦੇਖਣ ਦਾ ਸਮਾਚਾਰ ਸਾਹਮਣੇ ਆਇਆ। ਦੱਸ ਦਈਏ ਕਿ ਮਹਿਲਾ ਵੱਲੋਂ ਦਿੱਤੇ ਬਿਆਨ ਦੇ ਅਨੁਸਾਰ ਦੋ ਵਿਅਕਤੀ ਜੋ ਸਨ, ਉਹ ਆਰਮੀ ਵਰਦੀ ਦੇ ਵਿੱਚ ਸਨ ਅਤੇ ਇੱਕ ਜੋ ਭਿਖਾਰੀ ਦੇ ਰੂਪ ਵਿੱਚ ਸੀ, ਜਿਸ ਦੇ ਚਲਦੇ ਪੁਲਿਸ ਵੱਲੋਂ ਲਗਾਤਾਰ ਇਲਾਕੇ ਦੇ ਵਿੱਚ ਸਰਚ ਅਭਿਆਨ ਚਲਾ ਦਿੱਤਾ ਗਿਆ ਔਰ ਲਗਾਤਾਰ ਵੱਡੇ ਤੌਰ ਤੇ ਸਰਚ ਕੀਤੀ ਜਾ ਰਹੀ ਹੈ। ਐਸਐਸਪੀ ਪਠਾਨਕੋਟ ਮੌਕੇ ਤੇ ਪਹੁੰਚੇ ਨੇ, ਡਿਪਟੀ ਪਠਾਨ ਮੌਕੇ ਤੇ ਪਹੁੰਚੇ ਨੇ, ਲਗਾਤਾਰ ਵੱਡੀ ਸਰਚ ਜੋ ਹੈ ਲਗਾਤਾਰ ਚੱਲ ਰਹੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ। ਕੀ ਕਹਿੰਦੇ?
ਦੇਖੋ ਭਾਈ, ਇੱਕ ਮਿੰਟ ਮਾਰਿਆ।
ਤੂੰ ਬਤਾਈ ਵੀ ਬਾਹਰ ਲੈ। ਇੰਨੀਆਂ ਦੇ ਭਾਅ ਨੇ ਵਿਆਹ ਨਹੀਂ ਖਿਚਾਣੀ ਆਪਣੀ। ਨੋ ਡਿਪਟੀ। ਪੜ ਕਰ ਲਈ ਹੈ।
ਹਾਂ, ਉੱਥੇ ਦਰਿਆ ਨੂੰ ਰਸਤਾ ਜਾਂਦਾ ਨਾ ਇੱਥੋਂ। ਤਾਂ ਤੁਸੀਂ ਸੜਕ ਤੇ ਰਹਿਣਾ ਬਸ, ਜਿਹੜਾ ਦਰਿਆ ਨੂੰ ਰਸਤਾ ਜਾਂਦਾ। ਤੇ ਕਿੰਨੇ ਬੰਦੇ ਨੇ? ਬਸ ਮੈਂ ਆ ਰਿਹਾ ਤੁਹਾਡੇ ਕੋਲ। ਸਾਹਿਬ ਵੀ ਆ ਰਹੇ ਨੇ।
ਹਾਂ।